ਕਹਿਆ ਜਾਏ, ਕਹਿਣ ਵਾਲੇ ਤੇਰੇ ਰਹੇ ਸਮਾਏ। ਵੱਡੇ ਮੇਰੇ ਸਾਹਿਬਾ, ਗਹਿਰ ਗੰਭੀਰਾ ਗੁਣੀ ਗਹੀਰਾ, ਕੋਇ ਨਾ ਜਾਣੈ ਤੇਰਾ ਕੇਤਾ ਕੇਵਡ ਚੀਰਾ। ਰਹਾਉ। ਸਭ ਸੁਰਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਆਹ ਦੇਖ ਲਓ ਮੇਰੇ ਘਰਦਿਆਂ ਨੇ ਮੇਰੀ ਕੀ ਹਾਲਤ ਕਰਤੀ। ਅੱਜ ਮੇਰਾ ਤੇ ਨੀਤ ਦਾ ਮੁਕਾਬਲਾ ਚੱਲ ਰਿਹਾ ਸੀ ਪੂਲ 'ਚ ਇੱਕ ਦੂਜੇ ਨੂੰ ਸਿੱਟਣ ਦਾ, ਤੇ ਮੈਨੂੰ ਪਿਆਜ਼ ਕੱਟਦੀ ਕੱਟਦੀ ਇਹਨਾਂ ਨੇ ਚੱਕ ਕੇ ਪੂਲ 'ਚ ਸਿੱਟਤਾ। ਤੇ ਆਹ ਦੇਖੋ ਜੇ ਮੇਰੀ ਥਾਲੀ ਪਿਆਜ਼ਾਂ ਵਾਲੀ ਪਈ ਹੈ, ਤੇ ਆਹ ਮੈਂ ਇਦਾਂ ਹੀ ਹੁਣ ਗਿੱਲੇ ਕੱਪੜਿਆਂ ਨਾਲ ਪਹਿਲਾਂ ਪਿਆਜ਼ ਕੱਟਣੇ, ਉਸ ਤੋਂ ਬਾਅਦ ਫੇਰ ਮੈਂ ਪੂਲ 'ਚ ਬੈਠਾਂਗੀ, ਤੇ ਫੇਰ ਮੈਂ ਉਦੋਂ ਬਾਅਦ ਅੱਜ ਆਪਾਂ ਬਣਾਉਣੀ ਆ ਕੜੀ, ਤੇ ਉਦੋਂ ਬਾਅਦ ਆਪਾਂ ਬਣਾਵਾਂਗੇ। ਪਰਨੀਤ ਪੂਰਾ ਖੁਸ਼ ਹੈ ਤੇ ਮੇਰੇ ਸਿਕਸ ਪੈਕ ਵੀ ਦੇਖ ਰਹੇ ਨੇ, ਮੇਰੇ ਸਿਕਸ ਪੈਕ ਬਣ ਗਏ ਦੇਖ ਲਓ ਡਾਈਟਿੰਗ ਕਰ ਕਰਕੇ। ਤੇ ਪਰਨੀਤ ਪੂਰਾ ਖੁਸ਼ ਹੈ ਵੀ ਮੈਂ ਮਾਸੀ ਨੂੰ ਪਾਣੀ ਸੁੱਟਤਾ, ਪਰ ਮੈਂ ਵੀ ਲਾਸਟ ਤੇ ਪਰਨੀਤ ਨੂੰ ਚੱਕ ਕੇ ਮਾਰਿਆ ਪੂਲ 'ਚ। ਤੇ ਪੂਲ ਵਾਲਾ ਆਪਾਂ ਨਹੀਂ ਵੀਡੀਓ ਕਰਦਾ। ਤੇ ਇੱਧਰ ਸਾਰੀ ਆਡੀਅੰਸ ਬੈਠ ਕੇ ਦੇਖ ਰਹੀ ਹੈ, ਪੂਲ ਦਾ ਨਜ਼ਾਰਾ ਲੈ ਰਹੀ ਹੈ। ਸਟ੍ਰਾਈਕ ਆ ਜਾਂਦੀ ਹੈ ਕਿਉਂਕਿ ਇੱਕ ਦਿਨ ਅਸੀਂ ਫਤਿਹ ਦੀ ਪਾਤੀ ਸੀਗੀ ਵੀਡੀਓ, ਨਿੱਕਰ ਪਾਈ ਇਹਨੇ, ਪਰ ਪਤਾ ਨਹੀਂ ਕੀ ਹੋਇਆ, YouTube ਨੇ ਆਪਣੇ ਆਪ ਵੀਡੀਓ ਡਿਲੀਟ ਕਰਤੀ ਉਹ, ਤੇ ਤਾਂ ਕਰਕੇ ਅੱਜ ਅਸੀਂ ਇਹਨਾਂ ਦੀ ਵੀਡੀਓ ਨਹੀਂ ਬਣਾ ਰਹੇ। ਹੁਣ ਪਰਨੀਤ ਇੱਧਰ ਕੱਲਾ ਸਾਈਡ ਤੇ ਬੈਠਾ, ਇਹਨੇ ਕੱਲੇ ਨੇ ਟੀ-ਸ਼ਰਟ ਪਾਈ ਆ, ਤਾਂ ਕਰਕੇ ਅਸੀਂ ਇਹਦੀ ਕੱਲੇ ਨੂੰ ਵੀਡੀਓ 'ਚ ਲੈ ਰਹੇ ਹਾਂ, ਫਤਿਹ ਨੂੰ ਨਹੀਂ ਲੈ ਸਕਦੇ ਅਸੀਂ ਵੀਡੀਓ 'ਚ। ਫਤਿਹ ਤੁਹਾਨੂੰ ਆਵਾਜ਼ ਸੁਣਦੀ ਹੋਣੀ, ਫਤਿਹ ਪੂਰਾ ਖੁਸ਼ ਹੈ। ਤੇ ਇੱਧਰ ਮੇਰੇ ਤਾਂ ਕੱਪੜੇ ਕੁੱਪੜੇ ਜੇ ਗਿੱਲੇ ਹੋ ਗਏ ਸਾਰੇ। ਤੇ ਇੱਧਰ ਮੰਮੀ ਬੈਠੀ ਦੇਖ ਰਹੀ ਹੈ ਨਜ਼ਾਰੇ ਪੂਲ ਦੇ। ਮੰਮੀ ਬਹਿਣਾ ਤੂੰ ਪੂਲ 'ਚ? ਬਹਿ ਜਾ ਪੂਲ 'ਚ। ਹੈਂ,
ਮੈਂ ਪੂਜਾ ਅੱਖ ਪਾਣੀ ਪੈ ਜਿਹੜਾ ਕਿਤੇ।
ਕੀ ਬਣ ਨਿੰਬੂ ਪਾਣੀ?
ਆਹੋ।
ਕੋਈ ਨਹੀਂ ਬਣਾਉਂਦੇ ਆ।
ਉਹ ਕਾਲਾ ਜਿਹਾ ਲੂਣ ਪਾਈ।
ਹੋਰ ਕਿਹੜੀ ਹੋਰ ਕਿਹੜੀ ਚੀਜ਼ ਖਾਣੀ ਆ? ਦੇਖੋ ਸਾਰੇ ਤੁਸੀਂ ਕਹਿੰਦੇ ਆ, ਦੇਖੋ ਸਾਰੇ ਵਾਲ ਗਿੱਲੇ ਕਰ ਲਏ ਨੇ, ਵਾਲ ਖੁੱਲੇ ਛੱਡ ਦੋ, ਠੀਕ ਹੈ। ਇੱਧਰ ਨਿੱਕਰ ਪਾ ਲਈ ਫਤਿਹ ਸਿੰਘ ਜੀ ਨੇ,
ਮੰਮਾ ਜਲਦੀ।
ਕਾਲਰ ਸੈੱਟ ਕਰ ਲਓ। ਓ wow, matching matching Fateh, matching matching. ਵਾਲ ਖੁੱਲੇ ਛੱਡ ਲਓ, ਸੁੱਕ ਜਾਣਗੇ, ਸੁੱਕ ਜਾਣਗੇ ਪੁੱਤ। ਹਾਂਜੀ, ਕੀ ਹੋ ਗਿਆ?
ਮੇਰਾ ਕੰਮ ਰਿਆ।
ਹੂੰ ਸਾਰਿਆਂ ਨੇ ਪੂਲ 'ਚ ਕਰਕੇ ਮਸਤੀ, ਹੁਣ ਗੁੱਸਾ ਆ ਰਿਹਾ, ਕਹਿੰਦੇ ਹੁਣ ਮੈਂ ਕੰਮ ਭਰਿਆ, ਹੁਣ ਠੰਡ ਲੱਗ ਰਹੀ ਹੈ। ਇਹਨਾਂ ਨੇ ਮੈਨੂੰ ਵੀ ਅੱਜ ਗਿੱਲੇ ਕਰਤਾ ਸੀ, ਫਿਰ ਮੈਨੂੰ ਵਾਲ ਖੁੱਲੇ ਛੱਡਣੇ ਪਏ, ਸਾਰੇ ਮੇਰੇ ਵਾਲ ਗਿੱਲੇ ਹੋ ਗਏ। ਅੱਜ ਮੇਰਾ ਤੇ ਪਰਨੀਤ ਦਾ ਫੁੱਲ ਮੁਕਾਬਲਾ ਚੱਲਿਆ। ਇਹ ਤੋਂ ਬਾਅਦ ਪਰਨੀਤ ਤੇ ਫਤਿਹ ਚਲੋ ਆਪਣਾ ਰੂਮ ਸੈੱਟ ਕਰੋ ਪੁੱਤ। ਤੇ ਅੱਜ ਅਸੀਂ ਕੜੀ ਬਣਾਉਣੀ ਆ। ਇੱਧਰ ਲਾਤੀ ਭਾਜੀ ਦੀ ਡਿਊਟੀ, ਨਿੰਬੂ ਪਾਣੀ ਬਣਾਤੇ। ਐਕਸਕਿਊਜ਼ ਮੀ, ਆਪਣੀ ਡਿਊਟੀ ਕਰੋ, ਇਦਾਂ ਕੇਅਰਲੈਸ ਨਹੀਂ ਹੋਣਾ ਹੈਗਾ, ਹਨਾ ਫਤਿਹ?
ਹੂੰ ਮੇਰੀ ਵੀਡੀਓ ਬਣੀ ਯਾਰ।
ਹੂੰ।
ਹਨਾ ਫਤਿਹ?
ਹਾਂਜੀ।
ਕਿ ਤਾਂ ਨਿੰਬੂ ਪਾਣੀ ਬਣਾਉਣ ਨੂੰ ਕਿਹਾ ਤੇ ਆਪਣੀ ਡਿਊਟੀ ਭੁਗਤਾਓ, ਤੁਸੀਂ ਤਾਂ ਫੋਨ ਤੇ ਲੱਗ ਗਏ।
ਚਲੋ ਮੈਂ ਨਹਾ ਕੇ ਆ ਰਹੀ ਹਾਂ, ਕੀ ਕਰਨ ਲੱਗੇ ਹੋ?
ਅੱਛਾ, ਫੇਰ ਨਹਾ ਕੇ ਆ ਰਹੀ ਤੇ ਮੇਰੇ ਆਉਣ ਤੱਕ ਪਾਣੀ ਤਿਆਰ ਰੱਖਿਓ।
ਯਾਰ ਮੇਰੀ ਵੀਡੀਓ ਨਹੀਂ ਬਣੀ ਯਾਰ ਉਹ ਵਾਲੀ।
ਚੱਲਣ ਤੇ ਦਈ ਸੀ।
ਕਰਤਾ ਕੰਮ?
ਪਹਿਲਾਂ ਵਾਲੀ, ਜਿਹੜੀ ਮੈਂ ਪਹਿਲਾਂ ਬਣਾਈ ਸੀ।
ਬਸ
ਪਹਿਲਾਂ ਕਿਹੜੀ ਬਣਾਈ ਸੀ?
ਬਸ ਠੀਕ ਹੈ।
ਕਿਹੜੀ ਬਣਾਈ ਪਹਿਲਾਂ ਦੱਸੋ?
ਆ ਇਹ ਤੋਂ ਬਾਅਦ ਬਣਾਈ ਸੀ ਜੀ। ਹਾਂ, ਇਹ ਆ ਤੇਰੀ।
ਪਰਨੀਤ ਕਰਤਾ ਹੋਈ ਕੰਮ, ਵੀਡੀਓ ਬਣਾਈ ਤੇ ਬਣੀ ਨਹੀਂ।
ਆ ਸੀ।
ਓਏ ਉਹ ਬਣ ਗਈ। ਹਾਂਜੀ, ਕਿਵੇਂ ਲੱਗ ਰਿਹਾ ਫਿਰ ਅੱਜ?
ਤੇ ਪਰਾਂ ਹੋ ਜਾ, ਨਿੰਬੂ ਪਾਣੀ ਪਾਉਂਦਾ। ਇਹ ਕੀ ਮਿੱਠਾ ਹੈ?
ਪਰੇ ਹੋ ਜਾਓ ਭਾਜੀ, ਇਹ ਨਹੀਂ ਪਾਣਾ ਪਲੀਜ਼।
ਇਹ ਮਿੱਠਾ ਹੈ? ਨਹੀਂ, ਇਹਦੇ ਨਾਲ ਕੀ ਹੁੰਦਾ ਹੈ?
ਇਹ ਹੈ ਕੀ?
ਇਹ ਤਾਂ ਖਾਂਸੀ
ਮੈਨੂੰ ਸਮਝ ਆਉਂਦੀ ਵੀ ਲੈ ਕੇ ਕੌਣ ਆਇਆ।
ਮੈਂ ਲੈ ਕੇ ਆਇਆ ਸੀ।
ਕਿਉਂ ਨਹੀਂ ਆਂਦਾ ਇਹ ਮਜੀਟੋ? ਖਾਂਸੀ ਵਾਲੀ
ਜਦੋਂ ਪਤਾ ਹੀ ਨਹੀਂ ਇਹਦੇ ਬਾਰੇ ਨੌਲੇਜ ਨਹੀਂ ਹੈਗੀ।
ਚਿੰਗਮ ਚਿੰਗਮ ਵਾਂਗੂ ਹੁੰਦਾ ਹੈ।
ਭਾਜੀ, ਖਾਂਸੀ ਵਾਲੀ ਦਵਾਈ ਲੱਗਦੀ ਸੱਚੀ ਦੱਸਾਂ। ਪਲੀਜ਼ ਇਹਨੂੰ ਨਹੀਂ ਨਹੀਂ ਪਾਇਓ ਹੀ ਨਾ, ਇਹਨੂੰ ਨਾ ਪਾਇਓ।
ਰਹਿਣ ਮੇਰੇ ਚ ਨਾ, ਸਾਡੇ ਚ ਨਾ ਪਾਇਓ।
ਸਵਾਦ ਬਹੁਤ ਲੱਗੂਗਾ।
ਇਹਨੂੰ ਆਈ ਕੀ ਕਰਦਾ?
ਨਹੀਂ ਪਰਨੀਤ, ਲੱਗਦਾ ਬਿਲਕੁਲ ਵੀ ਨਹੀਂ ਲੱਗਦਾ ਪੁੱਤ, ਬਹੁਤ ਗੰਦਾ ਲੱਗਦਾ।
ਚਲ ਆਪਾਂ ਆਪਣੇ ਆਪ ਚ ਪਾ ਦਾਂਗੇ ਯਾਰ।
ਤੁਸੀਂ ਆਪਣੇ ਚ ਪਾ ਦਿਓ ਤੇ ਚੀਨੀ ਪਲੀਜ਼ ਥੋੜੀ ਜਿਹੀ ਘੱਟ ਰੱਖਿਓ, ਮੈਨੂੰ ਮੱਦੇ ਨਜ਼ਰ ਰੱਖਦੇ ਹੋਏ, ਹਨਾ ਫਤਿਹ?
ਚੀਨੀ ਘੋਲਣ ਦਾ ਸਟਾਈਲ ਹੁਣ ਮੈਂ ਦੱਸ ਦਿੰਦਾ ਵਾਂ ਇਹਨੂੰ।
ਯੈਸ, it's very easy.
ਹਾਂ, ਛੇਤੀ ਹੁੰਦਾ ਕੰਮ।
ਹਾਂਜੀ, ਹਾਂ ਹਾਂ, ਕੋਈ ਗੱਲ ਨਹੀਂ, ਲਿਆਉਂਦੇ ਆ। ਤੇ ਆਹ ਤੁਹਾਨੂੰ ਚੀਨੀ ਘੋਲਣ ਦਾ ਭਾਜੀ ਸਟਾਈਲ ਦੱਸ ਰਹੇ ਨੇ। ਇਸ ਤਰੀਕੇ ਨਾਲ ਚੀਨੀ, ਮਤਲਬ ਜਦੋਂ ਕੋਈ ਅਚਾਨਕ ਰਿਸ਼ਤੇਦਾਰ ਆ ਜਾਂਦੇ ਆ ਤੇ ਛੇਤੀ ਛੇਤੀ ਪਾਣੀ ਬਣਾਉਣਾ ਹੋਵੇ ਤੇ ਤੁਸੀਂ ਇਸ ਤਰੀਕੇ ਨਾਲ ਚੀਨੀ ਘੋਲੋ।
ਹਾਂ, ਸੌਖਾ ਤਰੀਕਾ।
ਬਿਲਕੁਲ ਸੌਖਾ ਤਰੀਕਾ ਹੈ ਆਪਣਾ ਇਹ।
ਸੌਖਾ ਤਰੀਕਾ ਇਹ, ਛੇਤੀ ਕਰਨਾ, ਚੀਨੀ ਪਾਓ ਹੀ ਨਾ, ਚੀਨੀ ਪਾਓ ਹੀ ਨਾ।
ਹੈ ਆਪਾਂ ਨਹੀਂ ਚੀਨੀ ਪੀਂਦੇ, ਇਹਦਾ ਮਤਲਬ ਇਹ ਥੋੜੀ ਕਿ ਸਾਰੇ ਨਹੀਂ ਪੀਂਦੇ ਚੀਨੀ।
ਉਹਨਾਂ ਨੂੰ ਵੀ ਕਹਿ ਦੋ ਵੀ ਨਹੀਂ, ਚੀਨੀ ਨਹੀਂ ਪੀਣੀ ਚਾਹੀਦੀ।
ਵੈਸੇ ਚੀਨੀ ਨਹੀਂ, ਚਿੱਟੀ ਚਿੱਟੀਆਂ ਚੀਜ਼ਾਂ ਤੇ ਕਹਿੰਦੇ ਖਾਣੀਆਂ ਹੀ ਨਹੀਂ ਨਾ, ਕਹਿੰਦੇ ਮੈਦਾ ਖਾਣਾ ਨਾ ਚੀਨੀ ਖਾਣੀ ਹੈ।
ਅੱਛਾ,
ਮਤਲਬ ਜਿੰਨੀਆਂ ਵੀ ਇਹ ਚੀਜ਼ਾਂ ਨੇ ਨਾ, ਇਹ ਸਾਰੀਆਂ ਸਾਡੀ ਹੈਲਥ ਵਾਸਤੇ ਮਾੜੀਆਂ, ਪਰ ਕੋਈ ਨਹੀਂ, ਕਦੀ ਕਦੀ ਚੱਲਦਾ ਆ, ਕਦੀ ਕਦੀ ਖਾ ਲੈਣੀਆਂ ਚਾਹੀਦੀਆਂ ਨੇ, ਪਰ ਰੋਜ਼ ਨਹੀਂ। ਆਹ ਦੇਖੋ ਜੀ, ਆਹ ਦੇਖੋ, ਹੈਗਾ ਸੌਖਾ ਤਰੀਕਾ। ਲੱਗੇ ਦੋ ਮਿੰਟ, ਚੀਨੀ ਘੁਲ ਵੀ ਗਈ। ਤੇ ਬਸ ਹੁਣ ਇਹ ਭਾਜੀ ਨੇ ਘੈਂਟ ਜਿਹਾ ਨਿੰਬੂ ਪਾਣੀ ਬਣਾਉਣਾ ਹੈ ਤੇ ਮੈਂ ਬਸ ਪਹਿਲਾਂ ਅਗਰਬੱਤੀ ਵਗੈਰਾ ਕਰਕੇ ਤੜਕਾ ਲਾਉਂਦੀ ਹਾਂ, ਫਿਰ ਉਸ ਤੋਂ ਬਾਅਦ ਤੜਕਾ ਲਾਉਣ ਤੋਂ ਬਾਅਦ ਫਿਰ ਮੈਂ ਪਾਠ ਕਰਾਂਗੀ ਆਰਾਮ ਦੇ ਨਾਲ ਬੈਠ ਕੇ। ਤੇ ਅੱਜ ਵੈਸੇ ਮੈਨੂੰ ਲੱਗਦਾ ਕੜੀ ਦੇ ਨਾਲੇ ਰੋਟੀਆਂ ਹੀ ਖਾਣਗੇ ਸਾਰੇ ਜਣੇ। ਫਤਿਹ ਕਹਿੰਦਾ ਕਿ ਕੋਈ ਚੀਜ਼ੀ ਖਾਣੀ ਹੈ ਤੇ ਕੋਈ ਗੱਲ ਨਹੀਂ, ਚੀਜ਼ੀ ਬਣਾਉਂਦੇ ਆ। ਉਹ ਨਾਨੀ ਬੁਲਾ ਰਹੇ, ਜਾ ਨਾਨੀ ਮੰਮਾ ਦੀ ਗੱਲ ਸੁਣੋ। ਹਾਂ ਹਾਂ, ਉਹ ਜਾ ਨਾਨੀ ਕੀ ਕਹਿ ਰਹੇ, ਗੱਲ ਸੁਣ ਕੇ ਆਓ। ਭੱਜ ਭੱਜ। ਪਾਪਾ ਨੂੰ ਟਰਾਈ ਕਰਕੇ ਦੱਸੋ ਵੀ ਕਿਦਾਂ ਦਾ ਬਣਿਆ। ਫਤਿਹ, ਇੱਧਰ ਟੇਸਟੀ ਹੈ?
ਪੀਤਾ ਹੈ ਨਹੀਂ ਉਹਨੇ ਪਹਿਲੇ ਟੇਸਟ ਹੀ।
ਪਹਿਲਾਂ ਉਹਨੇ ਸਿਰ ਮਾਰ ਵੀ ਦਿੱਤਾ ਪਹਿਲਾਂ ਹੀ।
ਪਰਨੀਤ ਆ ਬਤਾ ਲੈ। ਚੱਲ
ਠੀਕ ਹੈ, ਲਓ ਜੀ, ਇਧਰ ਮੰਮੀ ਵੱਲੋਂ ਆ ਆ ਗਈ। ਭਾਜੀ, ਮੰਮੀ ਵੱਲੋਂ ਤੁਹਾਡਾ ਪਾਣੀ ਪਾਸ ਹੋ ਗਿਆ।
ਓਕੇ, ਪਾਸ ਹੋਣਾ ਹੀ ਸੀ, ਮੈਨੂੰ ਪਤਾ ਸੀ ਪਾਸ ਹੋਣਾ।
ਹਾਂ, ਜੇ ਮੰਮੀ ਵੱਲੋਂ ਪਾਸ ਹੋ ਗਿਆ ਕਿ ਮਤਲਬ ਬਸ ਫਿਰ ਸਾਰਿਆਂ ਵੱਲੋਂ ਪਾਸ ਹੋ ਗਿਆ।
ਨਹੀਂ ਨਹੀਂ, ਮੈਂ ਬਣਾਉਂਦਾ ਹੀ ਵਧੀਆ ਆਇਆ। ਮੈਂ
ਲਿਓ ਮੈਨੂੰ ਵੀ ਦੋ ਪਾ ਕੇ, ਮੈਂ ਮਿੱਠਾ ਚੈੱਕ ਕਰਾਂ ਕਿ ਸਹੀ ਹੈ ਕਿ ਨਹੀਂ ਸਹੀ।
ਮੈਂ ਪਿਆ ਪੀ ਲਓ।
ਓਕੇ, ਡੋਲੂ ਭਰ ਕੇ ਬਣਾਇਆ। ਹੂੰ, ਘੈਂਟ ਬਣਿਆ ਵੀ ਨਿੰਬੂ ਪਾਣੀ ਪੂਰਾ। चीनी की मात्रा बिल्कुल करेक्ट है। अब हम अपना सामान ढूंढे ਕਿ ਕੜੀ ਦਾ ਸਮਾਨ ਹੈਗਾ ਕਿ ਨਹੀਂ ਹੈਗਾ, ਕਿਤੇ ਪਤਾ ਲੱਗੇ ਕੜੀ ਦਾ ਸਮਾਨ ਆਪਣੇ ਕੋਲ ਪੂਰਾ ਨਹੀਂ ਹੈਗਾ।
ਭਾਜੀ ਨੂੰ ਤੇਰਾ ਕਿੰਨਾ ਡਰ, ਤੂੰ ਕਿਹਾ ਨਾ ਮੇਰੇ ਨਹਾਉਣ ਤੱਕ ਪਾਣੀ ਬਣਾ ਦਿਓ। ਭਾਜੀ ਨੂੰ ਭੱਜ ਭੱਜ ਕੇ ਰਸੋਈ 'ਚ ਤੇਰੇ ਨਹਾਉਣ ਤੱਕ ਪਾਣੀ ਬਣਾ ਤਾ ਵੀ ਜੇ ਅਮਨ ਨਹਾ ਕੇ ਆ ਗਈ ਤੇ ਪਾਣੀ ਨਾ ਬਣਿਆ। ਉਹ ਹੋ ਓ ਮਾਈ ਗੋਡ, ਭਾਜੀ ਇੰਨਾ ਡਰ।
ਡਰਨਾ ਪੈਂਦਾ ਭਾਈ, ਡਰਨਾ ਪੈਂਦਾ, ਰੋਟੀ ਖਾਣੀ ਹੈ। ਹੋਰ ਰੋਟੀ ਖਾਣੀ ਹੈ।
ਰੋਟੀ ਤੇ ਮੈਂ ਬਣਾਣੀ ਹੈ, ਮੇਰੇ ਤੋਂ ਡਰੋ। ਭਾਜੀ ਰੋਟੀ ਤੇ ਮੈਂ ਬਣਾ ਰਹੀ ਹਾਂ, ਮੇਰੇ ਤੋਂ ਡਰੋ।
ਠੀਕ ਹੈ।
ਪਰਨੀਤ, ਵਾਲ ਤੇਰੇ ਗਿੱਲੇ ਹਨ ਪੁੱਤ।
ਹਾਂ ਪਰਨੀਤ, ਵਾਲ ਖੋਲ ਲੈ ਪੁੱਤ।
ਸੁੱਕੇ ਸੀਗੇ, ਸੁੱਕ ਸੁੱਕ ਗਏ।
ਉਹ ਕਹਿੰਦਾ ਸੁੱਕੇ ਨੇ ਮੇਰੇ ਵਾਲ, ਹੱਦ ਹੋ ਗਈ।
ਨਹੀਂ ਪਰਨੀਤ, ਤੇ ਗੱਲੇ ਪੁੱਤ, ਉਹਨੇ ਨੀ ਤੈਨੂੰ ਮੈਂ ਪਾ ਕੇ ਲੈ ਜਾਓ।
ਹੋਰ ਉਹਨੇ ਗਿੱਲੇ ਵਾਲ ਹੀ ਮੰਨ ਲਏ ਨੇ। ਖੰਡ ਚੱਲਾਂ ਕਿਤੇ?
ਹੂੰ। ਹੋਰ।
ਇਹ ਤਾਂ ਤਿਆਰੀ ਕਰ ਰਹੇ ਕਿਧਰੇ ਜਾਣ ਦੀ, ਪ੍ਰੋਗਰਾਮ ਸਟਾਰਟ ਕਰਨ ਦੀ ਤਿਆਰੀ ਕਰ ਰਹੇ ਨੇ ਇਹ।
ਕਿੱਥੇ ਲੈ ਕੇ ਜਾਊਗਾ?
ਪਤਾ ਨਹੀਂ ਕਿੱਥੇ ਜਾਣਾ।
ਭਾਜੀ ਦੀ ਕਿਤੇ ਮੈਂ ਲੈ ਕੇ ਚੱਲੇ, ਆਪ ਹੀ ਤਿਆਰੀ ਦੇ ਕਰਨਾ ਉਹ।
ਆਪ ਹੀ ਚੱਲੇ ਨੇ ਕਿਤੇ।
ਹਾਂ ਵੀ ਇਹੀ ਜਾਣਾ ਕਿਤੇ।
ਓਹੋ।
ਨਿਆਣੇ ਨੇ ਕਿੰਨਾ ਕਿੰਨਾ ਪੀਤਾ?
ਇੱਕ ਗਲਾਸ।
ਬਸ।
ਉਹ ਤਾਂ ਛੋਟੇ ਨੂੰ ਰੋਕ ਕੇ ਪੀਤਾ।
ਛੋਟੇ ਨੇ ਸਾਈ ਲਾਤੀ ਉਹਨੂੰ।
ਛੋਟਾ ਤਾਂ ਉਹ ਨਹੀਂ ਪੀਂਦਾ, ਚੰਗੀ ਚੀਜ਼ ਥੋੜਾ ਨਾ ਲੋੜ ਪੀਣ ਦੀ। ਉਹਨੂੰ ਆਪ ਸਵਾਦ ਆਉ ਪੀਣ ਨੂੰ ਆਏ ਆ।
ਕੋਲਡ ਡਰਿੰਕ ਲਿਆ ਕੇ ਦੋ, ਉਹ ਪੀ ਲੈਣਗੇ।
ਰੂਹ ਅਫਜ਼ਾ ਦੀ ਬੋਤਲ ਕੱਲੇ ਨੇ ਮੁਕਾਤੀ।
ਹੁਣ
ਰੂਹ ਅਫਜ਼ਾ ਦੀ ਬੋਤਲ ਨਾਨੇ ਵਾਂਗੂ ਕੱਲੇ ਨੇ ਮੁਕਾਤੀ।
ਰੋਜ਼ ਪਾ ਲਿਆ ਕਰੇ, ਕਹਿ ਦਿਆ ਕਰੇ ਇਹ ਤੇ ਮਿੱਠਾ ਜ਼ਿਆਦਾ ਹੋ ਗਿਆ, ਉਹ ਡੋਲਤਾ ਹੋਰ ਪਾ ਲਓ, ਕਰਤਾ ਹੋਰ ਪਾ ਲਓ।
ਨਾਨੇ ਵਾਂਗੂ ਕੱਲਾ ਹੀ ਮੁਕਾ ਗਿਆ ਰੂਹ ਅਫਜ਼ਾ ਦੀ ਬੋਤਲ।
ਕਿੱਧਰ ਤਿਆਰੀ ਹੋ ਰਹੀ ਤੁਹਾਡੀ? ਹੈ ਨਹੀਂ ਤਾਂ ਕਿੱਥੇ ਲੈ ਕੇ ਜਾਣਗੇ ਪਾਪਾ?
ਪਾਪਾ ਲੈ ਕੇ ਜਾਣੇ।
ਗਣ ਘੋਲੇ ਵੇਸਣ, ਵੇਸਣ ਘੋਲੇ ਛੇਤੀ ਕਰ।
ਰੋਜ਼ ਹੀ ਦੇਖੀ ਮੈਂ ਲੱਗੀ ਆ ਤੇ ਚੌਲ ਪਏ ਨਾਲ, ਉਹ ਥੋੜੇ ਜਿਹੇ ਫਰਾਈ ਕਰ ਲਾਂਗੇ ਤੇ ਥੋੜਾ ਜਿਹਾ ਆਟਾ।
ਆ ਥੋੜੇ ਚੌਲ ਤੇ ਥੋੜਾ ਆਟਾ ਗੁੰਨ ਲੈਣੇ ਆ।
ਲਓ ਜੀ, ਇੱਧਰ ਇੱਕ ਪਾਸੇ ਆਪਾਂ ਨੇ ਇੱਧਰ ਰੱਖਤੀ ਕੜੀ ਤੇ ਨਾਲ ਇੱਕ ਪਾਸੇ ਆਪਾਂ ਨੇ ਘੋਲ ਲਿਆ ਵੇਸਣ, ਇੱਕ ਪਾਸੇ ਰੱਖਤੀ ਕੜਾਹੀ। ਨਾਲ ਅਸੀਂ ਬਣਾਵਾਂਗੇ ਪਕੌੜੇ, ਥੋੜੇ ਜਿਹੇ ਐਕਸਟਰਾ ਬਣਾਉਣੇ ਆ, ਨਾਲੇ ਬੱਚੇ ਖਾ ਲੈਣਗੇ ਤੇ ਨਾਲੇ ਅਸੀਂ ਕੜੀ ਚ ਪਾ ਲਾਂਗੇ। ਲਓ ਜੀ, ਪਕੌੜੇ ਸਾਡੇ ਬਣ ਰਹੇ ਨੇ, ਥੋੜਾ ਜਿਹਾ ਵੇਸਣ ਰਹਿ ਗਿਆ, ਇੰਨੇ ਚ ਆਪਾਂ ਨੇ ਕੱਢ ਲਏ। ਤੇ ਮੇਰਾ ਤਾਂ ਜੀ ਕਰ ਰਿਹਾ ਕਿ ਕੜੀ ਚ ਪਾਉਣ ਦੀ ਵੇਟ ਨਾ ਕਰਕੇ ਮੈਂ ਪਹਿਲਾਂ ਥੋੜੇ ਜਿਹੇ ਪਾ ਹੀ ਲਵਾਂ। ਤੇ ਲਓ ਜੀ, ਤੁਹਾਨੂੰ ਸਾਰਿਆਂ ਨੂੰ ਖੁੱਲ੍ਹਾ ਸੱਦਾ, ਜਿਹਨੇ ਜਿਹਨੇ ਖਾਣੇ ਨੇ ਆ ਕੇ ਤੁਸੀਂ ਖਾ ਸਕਦੇ ਹੋ। ਲਓ ਜੀ, ਆਪਣੇ ਪਰਨੀਤ ਨੇ ਕੰਮ ਸਿੱਖ ਲਿਆ ਹੁਣ, ਤੇ ਜੇ ਕਿਸੇ ਨੇ ਟਾਈਪਿੰਗ ਦਾ ਕੰਮ ਕਰਾਉਣਾ ਤੇ ਪਰਨੀਤ ਦੇ ਨਾਲ ਕੰਟੈਕਟ ਕਰਨਾ। ਠੀਕ ਹੈ ਪਰਨੀਤ, ਹਨਾ?
ਠੀਕ ਹੈ। ਹਾਂਜੀ।
ਇੱਧਰ ਪਤਾ ਨਹੀਂ ਸੋਨੂ ਮੰਮਾ ਦਾ ਫੋਨ ਆ ਗਿਆ, ਪਤਾ ਨਹੀਂ ਸੋਨੂ ਮੰਮਾ ਨਾਲ ਲੜਾਈ ਹੋ ਗਈ। ਕਹਿੰਦਾ ਮੰਮਾ ਚੁੱਪ ਕਰ ਜਾਓ, ਕਹਿੰਦਾ ਵਲੌਗ ਬਣ ਰਿਹਾ ਹੈ। ਪਰਨੀਤ ਦੱਸੋ, ਤੁਸੀਂ ਤੇ ਚੁੱਪ ਹੀ ਕਰ ਗਏ, ਐ ਤਾਂ ਕੰਮ ਨਹੀਂ ਮਿਲਣਾ ਹੈਗਾ।
ਹਾਂਜੀ। ਦੱਸੋ ਦੱਸੋ।
ਕਿ ਜੇ ਕਿਸੇ ਨੇ ਟਾਈਪਿੰਗ ਕਰਵਾਉਣੀ ਹੈ, ਕੁਝ ਵੀ ਇਹੋ ਜਿਹਾ ਕੰਮ, ਤੇ ਪਰਨੀਤ ਨਾਲ ਕੰਟੈਕਟ ਕਰੋ।
ਸਹੀ ਗੱਲ ਹੈ।
ਨੰਬਰ
ਨੰਬਰ
ਅਠਾਨਵੇਂ ਇੱਕ ਨੱਬੇ ਨਾ ਲੱਗੇ ਨਾ ਲੱਭੇ, ਆ ਕੇ ਕਰ ਲਓ ਕੰਟੈਕਟ। ਉਹ ਆਹ ਕਿਊ ਆਰ ਕੋਡ ਪਿਆ, ਪੇਮੈਂਟ ਇਸੇ ਤੇ ਹੋਏਗੀ। ਠੀਕ ਹੈ ਪਰਨੀਤ, ਹਨਾ?
ਲਓ।
ਕਿ ਪਹਿਲਾਂ ਪੇਮੈਂਟ ਕਰ ਦੋ, ਉਹ ਤੋਂ ਬਾਅਦ ਕੰਮ ਸ਼ੁਰੂ ਕਰਦੇ ਆ।
ਜਿਹਨੇ ਆਪਣੀ ਖੁਸ਼ੀ ਨਾਲ ਪੇਮੈਂਟ ਪਾਉਣੀ ਹੈ,
ਦੇਖੋ ਪਰਨੀਤ ਪਹਿਲਾਂ ਤੇ ਉੱਠ ਕੇ ਨਹੀਂ ਆਇਆ ਤਾਂ ਪੇਮੈਂਟ ਦੇ ਨਾਂ ਤੇ ਪਰਨੀਤ ਉੱਠ ਕੇ ਆ ਗਿਆ। ਬਹੁਤ ਸਿਆਣਾ ਪਰਨੀਤ।
ਜਿਹਨੇ ਪੇਮੈਂਟ ਪਾਉਣੀ ਹੈ ਸਕੈਨ ਕਰਕੇ।
ਹਾਂ, ਤੁਹਾਨੂੰ ਅਸੀਂ ਇਹਦੀ ਫੋਟੋ ਭੇਜ ਦਾਂਗੇ ਤੇ ਸਕੈਨ ਕਰਕੇ ਜਿੰਨੇ ਵੀ ਪੇਮੈਂਟ ਪਾਣੀ ਹੈ ਪਰਨੀਤ ਨੂੰ ਪੇਮੈਂਟ ਪਾ ਕੇ ਤੇ ਤੁਸੀਂ ਆਪਣਾ ਜਿਹੜਾ ਐਡਵਾਂਸ ਜਿਹੜਾ ਆਰਡਰ ਹੈਗਾ ਬੁੱਕ ਕਰਵਾਓ।
ਹਾਂ।
ਲਓ ਜੀ, ਟਾਈਮ ਹੋ ਗਿਆ ਢਾਈ ਵਜੇ ਦਾ ਤੇ ਅਮਨ ਦੇਖਣ ਲੱਗ ਗਈ ਵੀ ਗਗਨ ਨੂੰ ਇੱਕਦਮ ਕੀ ਹੋ ਗਿਆ, ਪਿੱਛੇ ਬੋਲਣ ਲੱਗ ਰਹੀ ਹੈ। ਤੇ ਫਤਿਹ ਸਿੰਘ ਚਲੇ ਗਏ ਸੰਗਰੂਰ, ਨਾਲ ਮੰਮੀ ਵੀ ਥੋੜੇ ਦਿਨ ਚਲੇ ਗਏ ਕਿ ਚਲੋ ਟਾਈਮ ਪਾਸ ਹੋ ਜਾਏਗਾ, ਦਸ ਦਿਨ ਇੱਥੇ, ਦਸ ਦਿਨ ਉੱਥੇ।
ਹਾਂ, ਉਹ ਤੋਂ ਬਾਅਦ ਠੰਡਾ ਰੰਗ ਬਣਾ ਲੈਣਾ,
ਤੇ ਮੈਂ ਉੱਠੀ ਤੇ ਮੈਂ ਸੋਚਿਆ ਕਿ ਚੱਲ ਪੋਚਾ ਲਾਉਂਦੇ ਆ, ਕਿਉਂਕਿ ਫਤਿਹ ਨਾ ਉਹ ਸਾਰਾ ਦਿਨ ਉਹ ਪੀਂਦਾ ਰਹਿੰਦਾ ਕਿਹੜਾ ਉਹ ਜਲਜੀਰਾ, ਤੇ ਉਹਨੇ ਸੁੱਟਤਾ ਸੀਗਾ ਮਾੜਾ ਜਿਹਾ, ਉਹ ਚਿਪ ਚਿਪ ਜਿਹਾ ਹੋਣ ਲੱਗ ਗਿਆ। ਮੈਂ ਹੁਣ ਚੱਕਿਆ ਪੋਚਾ, ਮੈਂ ਚੱਲ ਸਾਰੇ ਹੀ ਲਾ ਦਿੰਦੇ ਆ। ਤੇ ਹੁਣ ਅਸੀਂ ਬਣਾਉਂਦੇ ਆ ਚਾਹ ਪਾਣੀ। ਤੇ ਇੱਕ ਮੇਰੀ ਸਿਸਟਰ ਕਮੈਂਟ ਕਰ ਰਹੀ ਸੀ, ਦੋ ਜਣੇ ਘਰ ਪੁੱਛ ਰਹੇ ਸੀਗੇ, ਤੇ ਇੱਕ ਤੁਸੀਂ ਕੱਲ੍ਹ ਵਾਲੀ ਵੀਡੀਓ 'ਚ ਪੁੱਛ ਰਹੇ ਸੀ, ਕਹਿੰਦੇ ਤੁਹਾਡੇ ਅਮਰੀਕਾ ਵਾਲੇ ਮੰਮਾ ਕਿਹੜੇ ਨੇ? ਤੇ ਅਮਰੀਕਾ ਵਾਲੇ ਮੰਮਾ ਜੀ ਇਦਾਂ ਹੀ ਜਿੱਦਾਂ ਤੁਸੀਂ ਸਾਡੇ ਪਿਆਰੇ ਪਿਆਰੇ ਸਾਡੇ ਵਿਊਵਰਸ ਸਾਡੇ ਨਾਲ ਜੁੜੇ ਹੋਏ ਹੋ, ਇਦਾਂ ਹੀ ਉਹ ਵੀ ਐਜ਼ ਆ ਵਿਊਵਰ ਹੀ ਸਾਡੇ ਨਾਲ ਜੁੜੇ ਸੀਗੇ। ਬਟ ਹੁਣ ਉਹਨਾਂ ਦਾ ਤੇ ਸਪੈਸ਼ਲੀ ਮੇਰਾ, ਸਾਡਾ ਦੋਨਾਂ ਦਾ ਰਿਸ਼ਤਾ ਇੰਨਾ ਕੁ ਮਤਲਬ ਵਧੀਆ ਬਣ ਚੁੱਕਿਆ, ਇੰਨਾ ਕੁ ਜ਼ਿਆਦਾ ਉਹ ਪਿਆਰ ਕਰਦੇ ਨੇ, ਮਤਲਬ ਮੈਨੂੰ ਉਹ ਪਰੇਸ਼ਾਨ ਨਹੀਂ ਦੇਖ ਸਕਦੇ ਹੈਗੇ।
ਜਿਵੇਂ ਕਹਿਰਾ ਹੀ ਲਾਣਾ
ਤੇ ਤਾਂ ਕਰਕੇ ਨਾ ਮੈਂ ਉਹਨਾਂ ਨੂੰ ਵੀ ਮਾਂ ਦਾ ਦਰਜਾ ਹੀ ਦਿੰਦੀ ਆ, ਕਿਉਂਕਿ ਮਾਵਾਂ ਹੀ ਇੱਦਾਂ ਫਿਕਰ ਕਰਦੀਆਂ ਹੁੰਦੀਆਂ ਹਨਾ, ਤੁਹਾਨੂੰ ਪਤਾ ਹੋਰ ਤਾਂ ਕੋਈ ਕਰਦਾ ਨਹੀਂ ਹੈਗਾ।
ਦੁਬਾਰਾ ਨਾ ਕਰਨਾ ਪਵੇ, ਠੀਕ ਹੈ?
ਤੇ ਕੋਈ ਗੱਲ ਹੁੰਦੀ ਆ ਮਾੜੀ ਜਿਹੀ, ਨਾਲ ਦੀ ਨਾਲ ਉਹਨਾਂ ਦਾ ਮੈਨੂੰ ਮੈਸੇਜ ਜਾਂ ਫਿਰ ਫੋਨ ਆ ਜਾਂਦਾ ਆ। ਤੇ ਪੋਚਾ ਲਾਉਂਦੀ ਲਾਉਂਦੀ ਮੈਨੂੰ ਸਾਹ ਚੜ੍ਹ ਗਿਆ। ਤੇ ਭਾਜੀ ਹੋਰੀ ਗਏ ਹੋਏ ਸੁਨਾਮ, ਤੇ ਅਸੀਂ ਬਸ ਚਾਹ ਬਣਾਉਣੀ ਆ, ਪਰ ਪਹਿਲਾਂ ਅਸੀਂ ਉਹਨਾਂ ਨੂੰ ਕਿਹਾ ਵੀ ਕੁਝ ਖਾਣ ਵਾਸਤੇ ਨਾਲ ਲੈ ਕੇ ਆਇਓ। ਤੇ ਮਤਲਬ ਉਹ ਨਾ ਮੈਨੂੰ ਬਹੁਤ ਜ਼ਿਆਦਾ ਅਨਕੰਡੀਸ਼ਨਲ ਜਿਹੜਾ ਲਵ ਹੁੰਦਾ ਨਾ, ਉਹ ਕਰਦੇ ਨੇ ਮੈਨੂੰ। ਮੈਨੂੰ ਇਹਨਾਂ ਦਾ ਬਹੁਤ ਜ਼ਿਆਦਾ ਮੋਹ, ਮਤਲਬ ਇਹ ਨਾਲੋਂ ਮਾਵਾਂ ਵਾਂਗਰਾਂ ਜਾਂ ਵੱਡੀਆਂ ਸਿਸਟਰਾਂ ਵਾਂਗਰਾਂ ਮੈਨੂੰ ਉਹਨਾਂ ਦਾ ਪਿਆਰ ਆਉਂਦਾ ਆ। ਤੇ ਲਓ ਜੀ, ਉੱਧਰ ਪਤਾ ਨਹੀਂ ਕਿਹਦਾ ਫੋਨ ਆ ਗਿਆ। ਪਰਨੀਤ ਕੋਈ ਐਕਸਪੈਰੀਮੈਂਟ ਕਰ ਰਿਹਾ ਮੇਰੇ ਤੇ।
ਰੁਕ ਜਾ, ਰੁਕ ਜਾ, ਰੁਕ ਜਾ।
ਹਾਂਜੀ ਦੱਸੋ। ਇੱਧਰ ਮੈਨੂੰ ਇਹਨੇ ਫੋਨ ਫੜਾਤਾ, ਕਹਿੰਦਾ ਫੋਨ ਬੰਦ ਕਰ ਦੋ। ਆ ਲਓ ਜੀ, ਪੌਣੇ ਤਿੰਨ ਹੋ ਗਏ ਨੇ।
ਦੇਖੋ, ਰੁਕ ਜਾ।
ਕੀ ਦੇਖਾਂ ਹੁਣ ਮੈਂ?
ਹਮ,
ਲਓ ਜੀ, ਪਤਾ ਨਹੀਂ ਕੀ ਦਿਖਾਣਾ ਨੀਤ ਨੇ ਮੈਨੂੰ। ਹਾਂਜੀ, ਇੱਧਰ ਫੋਨ ਲਾਤਾ। ਉਹੀ ਆ, ਹੋ ਗਿਆ ਕੰਮ।
ਵਿਅਸਤ ਆ ਰਿਹਾ। ਆਈਫੋਨ ਆ ਰਿਹਾ, ਹਾਂ, ਵਿਅਸਤ।
ਵਿਅਸਤ ਆ ਰਿਹਾ? ਕਿਤੇ ਨਹੀਂ ਵਿਅਸਤ। ਕਿਹਦਾ ਫੋਨ ਆ ਰਿਹਾ? ਕਿਸੇ ਦਾ ਵੀ ਨਹੀਂ ਫੋਨ ਆ ਰਿਹਾ।
ਇੱਕ ਮਿੰਟ ਰੁਕ ਜਾ, ਤੁਹਾਨੂੰ ਉਹ ਦੇ
ਕੀ ਹੋ ਗਿਆ?
Monitoring planet.
ਓ ਮਾਈ ਗॉड, ਪਰਨੀਤ ਨੇ ਨਾ ਅੱਗੇ ਪਲੈਨਟ ਬਣਾ ਰੱਖਿਆ ਤੇ ਆ ਦੇਖੋ, ਤੇ ਉਹ ਉਹੀ ਬੋਲਦੀ ਹੈ।
ਘੈਂਟ ਆਉਂਦਾ ਨਾ।
ਸੀਰੀ ਹੈ ਨਾ ਇਹ?
ਹੂੰ, ਸੀਰੀ।
ਸੀਰੀ ਕਿਸੇ ਦਾ ਨਾਂ ਨਹੀਂ ਛੱਡਦੀ, ਸਾਰਿਆਂ ਦਾ ਨਾਂ ਪੂਰੇ ਐਨ ਸਟਾਈਲ ਦੇ ਨਾਲ ਬੋਲਦੀ ਹੈ। ਤੇ ਪਹਿਲਾਂ ਆਪਾਂ ਪੈਟੀਜ਼ ਖਾ ਲਈਏ, ਚਾਹ ਫਿਰ ਬਣਾਵਾਂਗੇ।
ਪਰਨੀਤ ਪਲੈਨਟ ਹੈ।
ਪਹਿਲਾਂ ਪਹਿਲਾਂ ਪੈਟੀਜ਼ ਖਾ ਲਈਏ।
ਪੈਟੀਆਂ ਨਾਲ ਹੀ ਖਾਓਗੇ ਚਾਹ, ਪੀਓਗੇ ਚਾਹ?
ਹੈਂ, ਚਲ ਆ ਜਾ ਫਿਰ ਰਸੋਈ 'ਚ ਚਾਹ ਬਣਾਈਏ ਆਪਾਂ।
ਲੈ, ਮੈਂ ਤਾਂ ਹੁਣ ਆਇਆ।
ਯਾਰ ਤੇਰੇ ਨਾਲ ਜੀ ਲੱਗਦਾ ਮੇਰਾ, ਆ ਜਾ।
ਲੈ।
ਚਲੋ ਜੀ, ਮੈਂ ਚੱਲੀ ਆ ਪਰਨੀਤ ਨੂੰ ਨਾਲ ਲੈ ਕੇ ਚਾਹ ਬਣਾਉਣ। ਪਰਨੀਤ ਫੋਨ ਕੱਟ ਦੇ ਉਧਰੋਂ ਪੁੱਤ। ਤੇ ਆਪਾਂ ਹੁਣ ਧਰਦੇ ਹਾਂ ਚਾਹ, ਬਹੁਤ ਜੀ ਕਰ ਰਿਹਾ ਚਾਹ ਪੀਣ ਨੂੰ ਸੱਚੀ। ਤੇ ਜਿਹੜੇ ਕਹਿ ਰਹੇ ਸੀਗੇ ਆਪਣੇ ਵਿੱਚ ਟਿਵਾਣਾ ਦੀਦੀ ਕਹਿ ਰਹੇ, ਕਹਿੰਦੇ ਕਿਉਂ ਤੁਸੀਂ ਗਗਨ ਦੀ ਡਾਈਟਿੰਗ ਦੀ ਮਾਂ ਭੈਣ ਇੱਕ ਕਰ ਰੱਖੀ ਆ ਵਿਚਾਰੀ ਦੀ, ਜੇ ਵਿਚਾਰੀ ਨੇ ਡਾਈਟਿੰਗ ਸ਼ੁਰੂ ਕਰ ਹੀ ਲਈ। ਤੇ ਨਹੀਂ ਕੋਈ ਗੱਲ ਨਹੀਂ, ਮਤਲਬ ਇੰਨਾ ਓਵਰ ਕੁਝ ਵੀ ਨਹੀਂ ਹੋ ਰਿਹਾ। ਬਾਕੀ ਤੁਹਾਨੂੰ ਪਤਾ ਛੁੱਟੀਆਂ ਨੇ, ਥੋੜਾ ਬਹੁਤਾ ਤੇ ਵਿੱਚ ਚੱਲਦਾ ਹੀ ਰਹਿੰਦਾ ਹੈ ਹਨਾ। ਤੇ ਬਟ ਠੀਕ ਹੈ, ਫਿਰ ਵੀ ਮੈਂ ਹਿਸਾਬ ਦਾ ਹੀ ਮਤਲਬ ਲਿਮਟ ਦਾ ਹੀ ਖਾ ਰਹੀ ਹਾਂ। ਬਟ ਸੂਨ ਮੈਂ ਐਕਸਰਸਾਈਜ਼ ਸ਼ੁਰੂ ਕਰਨੀ ਆ, ਕਿਉਂਕਿ ਮੈਨੂੰ ਕੱਲ ਬੜੀ ਹਾਸੀ ਆਈ। ਬਲਿੰਦਰ ਕਹਿੰਦੇ ਗਗਨ
ਚਾਹ ਰੱਖੋ ਮੈਂ ਕਿਹਾ।
ਕਹਿੰਦੇ ਬਲਵਿੰਦਰ, ਕਹਿੰਦੇ ਗਗਨ ਕਿ ਮੈਂ ਨਾ ਤੇਰੇ ਵਾਸਤੇ ਨਾ ਉੱਥੋਂ ਬੜੀ ਸੋਹਣੀ ਸੋਹਣੀ ਡਰੈਸਸ ਲੈ ਕੇ ਆਉਂਗਾ। ਉਹ ਹੁੰਦੀਆਂ ਨਹੀਂ ਹੈਗੀਆਂ ਲੌਂਗ ਲੌਂਗ ਕੋਟ ਤੇ ਉਰੇ ਤੱਕ ਟੌਪ ਜੇ ਤੇ ਖੁੱਲੀਆਂ ਖੁੱਲੀਆਂ ਪੈਂਟਾਂ। ਤੇ ਮੈਂ ਕਿਹਾ ਬਲਵਿੰਦਰ, ਤੇ ਮੈਂ ਕਿਹਾ ਉਰੇ ਤੱਕ ਟੌਪ ਦੇ ਤੇ ਮੇਰਾ ਢਿੱਡ ਹੀ ਦਿਖ ਦਿਖ ਜਾਣਾ ਏਦਾਂ। ਤੇ ਫਿਰ ਮੈਂ ਕਿਹਾ ਮੈਨੂੰ ਉਸ ਵਾਸਤੇ weight ਹੋਰ ਘਟਾਉਣਾ ਪੈਣਾ ਹੈ। ਕਹਿੰਦੇ ਹਾਂ। ਤੇ ਹੁਣ ਮੈਂ ਸੋਚਿਆ ਕਿ ਐਕਸਰਸਾਈਜ਼ ਸ਼ੁਰੂ ਕਰਕੇ ਤੇ ਫਿਰ ਆਪਾਂ ਜਿਹੜਾ ਢਿੱਡ ਆ ਉਹਨੂੰ ਪਤਲਾ ਕਰ ਸਕਦੇ। ਬਾਕੀ ਤੁਸੀਂ ਇੱਕ ਪੁੱਛ ਰਹੇ ਸੀਗੇ ਕਿ ਤੁਸੀਂ ਗਗਨ ਕਿੰਨਾ weight loss ਕੀਤਾ, ਤੇ ਮੇਰਾ ਨਾ weight actually ਹੋ ਗਿਆ ਸੀਗਾ ਉਨਾਸੀ ਚਲਾ ਗਿਆ ਸੀਗਾ। ਤੇ ਜਿਸ ਦਿਨ ਉਨਾਸੀ ਮੈਂ ਆਪਣਾ weight ਦੇਖਿਆ ਸੀ ਨਾ, ਉਦੋਂ ਮੈਨੂੰ ਪੈ ਗਈ ਸੀ ਟੈਨਸ਼ਨ। ਉਦੋਂ ਬਾਅਦ ਸ਼ੁਰੂ ਕਰਕੇ ਹੁਣ ਤੱਕ ਦੀ ਮਤਲਬ ਜਰਨੀ ਹੋ ਗਏ ਚਾਰ ਪੰਜ ਮਹੀਨੇ, ਫੇਰ ਕਿਤੇ ਜਾ ਕੇ ਮਸਾਂ ਅਜੇ ਮਤਲਬ ਬਹੱਤਰ ਦੀ ਦੋ ਤੇ ਆਇਆ, ਉਹ ਵੀ ਮਤਲਬ ਅਕੋਰਡਿੰਗ ਟੂ ਹਾਈਟ। ਜਿੱਦਾਂ ਹੁਣ ਮੇਰੀ ਹਾਈਟ ਪੰਜ ਫੁੱਟ ਅੱਠ ਇੰਚ ਹੈ, ਤਾਂ ਹਾਈਟ ਦੇ ਹਿਸਾਬ ਦੇ ਨਾਲ ਮੇਰਾ ਜਿਹੜਾ weight ਹੈਗਾ ਬਿਲਕੁਲ ਠੀਕ ਹੈ। ਤੇ ਜੇ ਤੁਸੀਂ ਦੇਖਣਾ ਨਾ ਕਿ ਤੁਹਾਡਾ weight ਸਹੀ ਹੈਗਾ ਕਿ ਨਹੀਂ ਹੈਗਾ, ਪਰਨੀਤ ਕਾਹਲਾ ਪੈ ਰਿਹਾ ਕਿ ਫਟਾਫਟ ਮਾਸੀ ਵੀਡੀਓ ਬੰਦ ਕਰ ਦੋ, ਮੈਂ ਆਪ ਬੰਦ ਕਰਨ ਵਾਲੀ, ਐਡੀ ਲੰਬੀ ਕੀ ਖਿੱਚਣੀ ਹੈ। ਤੇ ਜੇ ਤੁਸੀਂ ਵੀ ਉਹ ਕਰਨਾ ਨਾ, ਤੇ ਇੱਕ ਉਹ ਆਂਦੀ ਹੈ ਆਪਣੀ ਕਿਹੜੀ ਸੀਗੀ ਐਪ, ਚੇਤਾ ਭੁੱਲ ਗਿਆ ਮੈਨੂੰ, ਓ ਮਾਈ ਗੋਡ।
ਇਹ ਨਾ ਇਹਨਾਂ ਨੂੰ ਐ ਨਹੀਂ ਹੈਗਾ, ਇਹ- ਇਹਨਾਂ ਨੂੰ ਐ ਨਹੀਂ ਹੈਗਾ ਵੀ ਇਹਨਾਂ ਨੂੰ ਚਾਹ ਪਾਣੀ ਪੁੱਛ ਲਈਏ, ਮਤਲਬ ਪਾਣੀ ਪੂਣੀ ਪੁੱਛ ਲਈਏ, ਆਉਂਦੇ ਸਾਰੇ ਵਲੌਗ ਤੇ ਲਾਤਾ।
ਪਾਪਾ ਅੰਦਰ ਨੇ।
ਪਾਪਾ ਅੰਦਰ।
ਅਮਨ ਪਾਣੀ ਲਿਆ ਸੱਚੀ ਦੋਨਾਂ ਵਾਸਤੇ।
ਪਾਪਾ ਨੇ ਪੀਣਾ ਨਹੀਂ ਹੈਗਾ, ਮੈਂ ਪੁੱਛਿਆ ਸੀ ਮੈਂ।
ਅੱਛਾ ਅੱਛਾ, ਤੇ ਲਓ ਜੀ, ਆ ਪੱਤੀ ਵਾਲੀ ਬਹੁਤ ਤੇਜ਼ ਹੈ। ਮੈਂ ਤੁਹਾਨੂੰ ਵੇਖ ਕੇ ਦੱਸਦੀ ਹਾਂ ਐਪ ਦਾ ਨਾਂ ਕਿਹੜੀ ਦਾ। ਯਾਦ ਆ ਗਈ ਮੈਨੂੰ, ਮੈਂ ਭੁੱਲ ਗਈ ਸੀਗੀ। ਬੀ ਐਮ ਆਈ, ਠੀਕ ਹੈ, ਬਾਡੀ ਮਾਸ ਇੰਡੈਕਸ। ਜੇ ਤੁਸੀਂ ਚੈੱਕ ਕਰਨਾ ਨਾ ਆਪਣਾ, ਉੱਥੇ ਤੁਹਾਨੂੰ ਸਾਰਾ ਸ਼ੋਅ ਕੀਤਾ ਹੋਊਗਾ ਕਿ ਕਿੰਨਾ ਤੁਹਾਡਾ ਜਿਹੜਾ weight ਹੈਗਾ ਉਹ ਆਈਡਲ ਹੈ, ਤੁਸੀਂ ਓਵਰ ਓਵਰਵੇਟ ਹੈਗੇ ਹੋ ਕਿ ਨਹੀਂ ਹੈਗੇ ਹੋ। ਤੇ ਤੁਸੀਂ ਉੱਥੇ ਜਾ ਕੇ ਆਪਣਾ ਜਿਹੜਾ ਹੈਗਾ ਉਹ ਚੈੱਕ ਕਰ ਸਕਦੇ ਹੋ। ਬੀ ਐਮ ਆਈ ਪੜ੍ਹੇ ਲਿਖਿਆ ਆਣਾ ਸਾਰੇ ਆਪਣੇ ਭੈਣ ਭਰਾ, ਤੇ ਤੁਸੀਂ ਆਰਾਮ ਦੇ ਨਾਲ ਜਾ ਕੇ ਚੈੱਕ ਕਰੋ, ਉੱਥੇ ਕੈਲਕੂਲੇਟ ਕਰੋ ਕਿ ਜਿਹੜਾ ਤੁਹਾਡਾ weight ਹੈ ਉਹ ਤੁਹਾਡੇ ਅਕੋਰਡਿੰਗ ਟੂ ਹਾਈਟ ਸਹੀ ਹੈਗਾ ਕਿ ਨਹੀਂ ਹੈਗਾ। ਕਿਉਂਕਿ ਹੁਣ ਜਿੱਦਾਂ ਮੇਰੀ, ਤੁਹਾਨੂੰ ਮੈਂ ਦੱਸਤਾ ਕਿ ਮੇਰੀ ਪੰਜ ਫੁੱਟ ਅੱਠ ਇੰਚ ਹਾਈਟ ਹੈ, ਤੇ ਹਨਾ ਉਸ ਹਿਸਾਬ ਦੇ ਨਾਲ ਮਤਲਬ ਮੇਰਾ ਜਿਹੜਾ weight ਹੈ ਹੁਣ ਉਹ ਠੀਕ ਹੈ। ਬਟ ਕਹਿੰਦੇ weight ਘਟਾਉਣ ਦੇ ਨਾਲ ਉਹ weight maintain ਰੱਖਣਾ ਨਾ ਉਹ ਬੜਾ ਔਖਾ ਹੁੰਦਾ ਆ, ਤੇ ਕਦੀ ਵਿੱਚ ਘੱਟ ਵੱਧ ਖਾਧਾ ਪੀਤਾ ਜਾਂਦਾ, ਟਾਈਮ ਨਹੀਂ ਲੱਗਦਾ ਹੈਗਾ ਬੰਦੇ ਨੂੰ। ਬਟ it's okay, ਕੋਈ ਗੱਲ ਨਹੀਂ, ਲੱਗੇ ਰਹੋ ਹੌਲੀ ਹੌਲੀ, ਹਨਾ ਜਿੱਤ ਹੁੰਦੀ ਹੋਈ ਹੈ ਬੰਦੇ ਦੀ। ਤੇ ਇੱਕ ਸਿਸਟਰ ਮੇਰੇ ਕਹਿ ਰਹੇ ਸੀਗੇ ਕਿ ਤੁਸੀਂ ਡੇਲੀ ਦਾਲ ਚਾਵਲ ਬਣਾਉਂਦੇ ਹੋ, ਕੁਝ ਹੋਰ ਵੀ ਬਣਾ ਲਿਆ ਕਰੋ। ਤੇ ਐਕਚੁਅਲ 'ਚ ਕੀ ਹੁੰਦਾ, ਕਈ ਵਾਰੀ ਆਪਾਂ ਜਦੋਂ ਕੁਝ ਹੋਰ ਬਣਾਉਂਦੇ ਆ, ਕਦੀ ਤਾਂ ਉਹ ਸ਼ੂਟ ਨਹੀਂ ਕੀਤਾ ਹੁੰਦਾ। ਬਾਕੀ ਹੈਗੀ ਹੈ ਗਰਮੀ, ਤੇ ਜ਼ਿਆਦਾਤਰ ਸਭ ਨੂੰ ਗਰਮੀਆਂ 'ਚ ਤੁਹਾਨੂੰ ਪਤਾ ਹਲਕਾ ਖਾਣਾ ਹਨਾ, ਦਾਲ ਚਾਵਲ ਹੋ ਗਏ, ਇਹ ਜ਼ਿਆਦਾ ਵਧੀਆ ਲੱਗਦੇ ਆ। ਹੋਰ ਇਦਾਂ ਦਾ ਕੋਈ ਚੱਕਰ ਤਾਂ ਹੈ ਨਹੀਂ ਕਿ ਅਸੀਂ ਪਤਾ ਨਹੀਂ ਜਾਣ ਬੁੱਝ ਕੇ ਦਾਲ ਚਾਵਲ ਬਣਾਉਂਦੇ ਆ ਜਾਂ ਹੋਰ ਕੁਝ ਬਣਾਉਣ ਨੂੰ ਹੈ ਨਹੀਂ। ਤੇ ਗਰਮੀਆਂ 'ਚ ਹਰੇਕ ਨੂੰ, ਸਾਰਿਆਂ ਨੂੰ ਹੀ ਗਰਮੀਆਂ ਦੇ ਵਿੱਚ ਹਲਕਾ ਖਾਣਾ ਹੀ ਪਸੰਦ ਹੁੰਦਾ ਆ। ਤੇ ਮੈਨੂੰ ਲੱਗਦਾ ਚਾਹ 'ਚ ਦੁੱਧ ਥੋੜ੍ਹਾ ਜਿਹਾ ਘੱਟ ਰਹਿ ਗਿਆ, ਬਟ it's okay, ਕੋਈ ਚੱਕਰ ਨਹੀਂ ਹੈਗਾ, ਘੱਟ ਹੀ ਠੀਕ ਹੈ। ਇਹ ਪੱਤੀ ਐਕਚੁਅਲੀ ਬਹੁਤ ਤੇਜ਼ ਆ, ਮੈਨੂੰ ਇਹਦਾ ਹਿਸਾਬ ਜਿਹਾ ਨਹੀਂ ਆ ਰਿਹਾ, ਵੱਧ ਪੈ ਜਾਂਦੀ ਹੈ ਹਰੇਕ ਵਾਰੀ।
ਚਲੋ ਜੀ, ਹੁਣ ਸਾਡੀ ਚਾਹ ਬਣ ਗਈ, ਹੁਣ ਅਸੀਂ ਬੈਠ ਕੇ ਚਾਹ ਪੀਂਦੇ ਹਾਂ ਥੋੜ੍ਹੀ ਦੇਰ, ਥੋੜ੍ਹੀ ਦੇਰ ਚੈਨ ਜਿਹਾ ਆਊਗਾ। ਰਸੋਈ 'ਚ ਆ ਕੇ ਤੇ ਇੰਨੀ ਕੁ ਜ਼ਿਆਦਾ ਗਰਮੀ ਲੱਗਦੀ ਹੈ ਨਾ ਸੱਚੀ। ਤੇ ਫਤਿਹ ਅੱਜ ਸੰਗਰੂਰ ਚਲਾ ਗਿਆ ਤੇ ਮੇਰਾ ਬਿਲਕੁਲ ਵੀ ਜੀਅ ਨਹੀਂ ਲੱਗ ਰਿਹਾ, ਬਟ ਫਿਰ ਮੈਨੂੰ ਐ ਸੀਗਾ ਕਿਤੇ ਜਾਣਾ ਵੀ ਨਹੀਂ ਹੈਗਾ ਕਿ ਚੱਲ ਚਲਾ ਜਾ ਤੁਸੀਂ ਤਾਂ, ਮੈਂ ਕਿਹਾ ਇੰਜੋਏ ਕਰੋ ਹਨਾ, ਕਿਉਂਕਿ ਸਾਡੇ ਅਜੇ ਥੋੜ੍ਹੇ ਜਿਹੇ ਬੁਟੀਕ ਦੇ ਕੰਮ ਨੇ, ਉਹ ਖਤਮ ਕਰਕੇ ਉਸ ਤੋਂ ਬਾਅਦ ਅਸੀਂ ਦੇਖਾਂਗੇ। ਬਾਰ-ਬਾਰ ਫੋਨ ਆ ਰਹੇ ਨਾਨਕਿਆਂ ਤੋਂ ਵੀ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਬਟ ਕੰਮ ਕੁਮ ਖਤਮ ਕਰਕੇ ਫੇਰ ਅਸੀਂ ਦੇਖਾਂਗੇ ਵੀ ਜਾਣਾ ਕਿ ਨਹੀਂ ਜਾਣਾ ਜਾਂ ਕਦੋਂ ਤੱਕ ਜਾਣਾ।